2 ਮਹੀਨੇ ਪਹਿਲਾਂ ਵਿਆਹੀ ਧੀ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਜਾਨ ਚਲੀ ਗਈ ਹੈ। 26 ਸਾਲ ਦੀ ਵਿਆਹੁਤਾ ਰਮਨਦੀਪ ਕੌਰ, ਜਿਸ ਦਾ ਅਜੇ 2 ਮਹੀਨੇ ਪਹਿਲਾਂ ਵਿਆਹ ਹੁੰਦਾ ਹੈ। ਕੁੜੀ ਦਾ ਵਿਆਹ ਕੈਨੇਡਾ ਤੋਂ ਆਏ ਮੁੰਡੇ ਦੇ ਨਾਲ ਹੋਇਆ ਸੀ। ਮੰਦਭਾਗੀ ਖਬਰ ਅਜਨਾਲਾ ਦੀ ਹੈ, ਜਿੱਥੇ ਨਵੀਂ ਵਿਆਹੀ ਕੁੜੀ ਦੀ ਫਾਹਾ ਲਾਉਣ ਤੋਂ ਬਾਅਦ ਮੌਤ ਹੋ ਗਈ ਹੈ। ਤਾਂ ਪਰਿਵਾਰ ਨੇ ਸਹੁਰਿਆਂ ਤੇ ਧੀ ਦੇ ਕਤਲ ਦੇ ਇਲਜ਼ਾਮ ਲਗਾ ਦਿੱਤੇ ਨੇ। ਪਰਿਵਾਰ ਮੁਤਾਬਕ ਵਿਆਹ ਤੋਂ ਬਾਅਦ ਉਹਨਾਂ ਦੀ ਧੀ ਦੇ ਨਾਲ ਸਹੁਰਿਆਂ ਦੇ ਵੱਲੋਂ ਲੜਾਈ ਝਗੜਾ ਕੀਤਾ ਜਾਂਦਾ ਸੀ ਤੇ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਧੀ ਨੂੰ ਕੁਝ ਹੋ ਗਿਆ। ਜਦ ਉਹਨਾਂ ਜਾ ਕੇ ਵੇਖਿਆ ਤਾਂ ਗਲੇ ਤੇ ਨਿਸ਼ਾਨ ਸਨ। ਪਰਿਵਾਰ ਨੇ ਆਪਣੇ ਜਵਾਈ ਤੇ ਸਹੁਰਿਆਂ ਦੇ ਉੱਤੇ ਧੀ ਨੂੰ ਮਾਰਨ ਦੇ ਇਲਜ਼ਾਮ ਲਗਾ ਦਿੱਤੇ ਨੇ। ਇਸ ਸੰਬੰਧੀ ਪੁਲਿਸ ਨੇ ਦੱਸਿਆ ਕਿ ਉਹਨਾਂ ਵੱਲੋਂ ਮਨਮੋਹਨ ਸਿੰਘ ਤੇ ਲੜਕੀ ਦੀ ਸੱਸ ਤੇ ਨਨਾਣ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਤਾਂ ਇਹ ਮੰਦਭਾਗੀ ਖਬਰ ਅਜਨਾਲਾ ਦੀ ਹੈ। 2 ਮਹੀਨੇ ਪਹਿਲਾਂ ਵਿਆਹੀ ਕੁੜੀ ਦੀ ਜਾਨ ਚਲੀ ਗਈ ਹੈ।
ਮੇਰਾ ਨਾਂ ਗੁਰਨਾਮ ਸਿੰਘ ਹੈ, ਪਿੰਡ ਮੇਰਾ ਚੱਕਵਾਲਾ ਜੀ। ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ, ਪਰ ਬੜੀ ਦੁਖਦਾਈ ਇਹ ਘਟਨਾ ਹੋਈ ਆ। 2 ਮਹੀਨੇ ਹੋਏ ਇਹ ਬੇਟੀ ਦੇ ਵਿਆਹ ਕੀਤੇ ਨੂੰ, ਫਾਦਰ ਸਾਹਿਬ ਸਿਰ ਤੇ ਨਹੀਂ ਗਾ। ਇੱਕ ਮਾਤਾ ਤੇ ਇੱਕ ਆ ਵੀਰ ਆ, ਇਹ ਵੀ ਦੇਸਾਂ ਪ੍ਰਦੇਸਾਂ ਕਮਾਈ ਕਰਨ ਗਿਆ, ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ, ਕਹਿੰਦੇ ਵੀ ਮਾਤਾ ਗੁੰਮ ਹੋ ਗਈ ਆ। ਪਰ ਜਦੋਂ ਸਾਡੇ ਨਗਰ ਦੇ ਸਾਰੇ ਬੰਦੇ ਉੱਥੇ ਗਏ, ਪਹੁੰਚੇ, ਅਸੀਂ ਵੇਖਿਆ ਕਿ ਜਿਸ ਤਰ੍ਹਾਂ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ। ਫਾਹ ਲਏ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ। ਕਾਰਨ ਕਿ ਜਿਸ ਤਰ੍ਹਾਂ ਉਹਨੇ ਜਾ ਕੇ ਬੈੱਡ ਤੇ ਵੇਖਿਆ ਵੀ ਇੱਥੋਂ ਫਾਹ ਲਿਆ, ਉਹ ਉਚਾਈ ਵੀ ਇੰਨੀ ਜ਼ਿਆਦਾ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ, 6 ਫੁੱਟ 2 ਇੰਚ ਦਾ, ਸਾਡਾ ਹੱਥ ਨਹੀਂ ਪਹੁੰਚਣਾ ਉੱਥੇ। ਔਰ ਉਹਦੇ ਉੱਥੇ ਵਾਲ ਵੀ ਜਿਹੜੇ ਆ ਕਲਿੱਪ ਟੁੱਟੇ ਆ ਕੁੜੀ ਦੇ, ਵਾਲ ਵੀ ਖੁੱਸੇ ਪਏ ਆਂਦੇ। ਮਤਲਬ ਇਹਨਾਂ ਇਹਦੇ ਤਸੱਦਦ ਦੇ ਨਾਲ ਉਹਦੇ ਬੇਰਹਿਮੀ ਨਾਲ ਉਹ 10 ਵਜੇ ਕਤਲ ਹੋਇਆ ਆ ਤੇ ਉਹ ਕੀਤਾ ਆ। ਤੇ ਦੂਸਰੀ ਗੱਲ, ਪੁਲਿਸ ਦੀ ਇਹ ਢਿੱਲ ਗੁਜ਼ਾਰੀ ਕਿ ਜੋ ਮੁਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ, ਦੋਸ਼ੀ ਕਹਿੰਦਾ ਮੈਂ ਕੀਤਾ, ਕਿ ਮੈਂ ਕਤਲ ਕੀਤਾ ਆ, ਮੈਨੂੰ ਫੜੋ। ਤੇ ਐਸਐਚਓ ਸਾਹਿਬ ਅਜੇ ਵੀ ਆਂਦਾ ਵੀ ਨਹੀਂ, ਇਹ ਅਜੇ ਤਫਤੀਸ਼ ਕਰਨੀ ਹੈ। ਦੱਸੋ।
ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ?
ਭਾਜੀ, ਉਹ ਸ਼ਰੇਆਮ ਦਿਸਣ ਡਿਆ ਉਹਦੇ ਗਲ 'ਚ। ਤੁਸੀਂ ਆ ਵੇਖੋ, ਅੰਦਰ ਪੋਸਟਮਾਰਟਮ ਲਾਸ਼ ਪਈ ਆ, ਉਹ ਜਾ ਕੇ ਵੇਖੋ, ਨਿਸ਼ਾਨ ਆ ਪੂਰਾ ਰੱਸੀ ਦਾ। ਤੁਸੀਂ ਸਾਡੀ ਮੰਗ ਇਹੋ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ, ਓਨਾ ਚਿਰ ਅਸੀਂ ਇਸ ਚੌਂਕ 'ਚ ਜੇ ਨਾ ਢਿੱਲ ਗੁਜ਼ਾਰੀ ਪੁਲਿਸ ਨੇ ਵਰਤੀ, ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ, ਤੇ ਅਸੀਂ ਹੁਣ ਚੌਂਕ 'ਚ ਰੱਖ ਕੇ ਧਰਨਾ ਲਾਵਾਂਗੇ।
ਕੀ ਮੰਗ ਕਰਦੇ?
ਓਨਾ ਚਿਰ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਦੀ ਮੰਗ ਨਾ ਸਾਡੀ ਪੂਰੀ ਹੋਈ। ਦੋਸ਼ੀ ਆਏ ਤੇ ਘਰ ਬੈਠੇ ਆਏ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ। ਅਸੀਂ ਸਾਹਮਣੇ ਕਹਿੰਦੇ ਰਹੇ ਵੀ ਦੋਸ਼ੀ ਮੰਨਣ ਡਿਆ, ਇਹਨੂੰ ਲਾਗੇ ਬਹਾਲੋ, ਫੈਸਲਾ ਜੋ ਸਵੇਰੇ ਹੋਊਗਾ ਉਹ ਹੋ ਜਾਊਗਾ, ਪਰ ਹੱਥ ਨਹੀਂ ਉਹਨਾਂ ਗ੍ਰਿਫਤਾਰੀ ਨਹੀਂ ਕੀਤੀ। ਚੌਂਕੀ ਦੇ ਕੋਲ ਘਰ ਆ, 5 ਮਿੰਟ ਦਾ ਰਸਤਾ ਚੌਂਕੀ ਤੋਂ ਜਾਣ ਦਾ, 3 ਮਿੰਟ ਦਾ ਸਾਰਾ ਜੀ। ਦੱਸੋ, ਇਹ ਤੋਂ ਵੱਡੀ ਪੁਲਿਸ ਦੀ ਕਿੰਨੀ ਢਿੱਲ ਗੁਜ਼ਾਰੀ ਹੈ ਜੀ।
ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕ ਬਾਲਾ ਪਿੰਡ ਆ ਮੇਰਾ।
ਕੀ ਗੱਲ ਹੋਈ ਹੈ ਸਾਰੀ?
ਪਤਾ ਨਹੀਂ, ਮੈਂ ਤੇ ਜੇ ਹੁਣੇ 10-15 ਮਿੰਟ ਹੋਏ ਆ, ਦੋਹਾ ਕਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ, ਤੁਸੀਂ ਛੇਤੀ ਆ ਜਾਓ। ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ
ਕਿੱਦਾਂ ਕੀ ਲੱਗਾ, ਕਿੱਦਾਂ ਹੋਈ ਹੈ ਡੈਥ, ਦੇਖਿਆ ਤੁਸੀਂ?
ਅਜੇ ਤੀਕਾ ਵੇਖਿਆ ਨਹੀਂ, ਦੱਸਦੇ ਕਹਿੰਦੇ ਉਹ ਉਹਨਾਂ ਫਾਹ ਦੇ ਕੇ ਮਾਰੀ ਕਹਿੰਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਇਨਸਾਫ ਦੀ।
ਮੇਰਾ ਨਾਮ ਲਖਵਿੰਦਰ ਕੌਰ ਹੈ।
ਤੇ ਜਿਹਦੀ ਡੈਥ ਹੋਈ ਲੜਕੀ ਦਾ ਕੀ ਨਾਮ ਸੀ?
ਉਹਦਾ ਨਾਮ ਰਮਨਦੀਪ ਕੌਰ।
ਕੀ ਲੱਗਦੀ ਤੁਹਾਡੀ?
ਭਨੇਵੀਂ ਜੇ।
ਅੱਛਾ, ਕੀ ਗੱਲ ਹੋਈ ਹੈ ਸਰ?
ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ, ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ, ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ, ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਧੀ ਦੀ ਆਹ ਹਾਲਤ ਹੋ ਗਈ। ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ, ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਆਹ ਹਾਲਤ ਗੁਜ਼ਰ ਗਈ ਹੈ।
ਕੀ ਗੱਲ ਹੋਈ ਹੈ, ਲੜਕੀ ਦੀ ਡੈਥ ਹੋ ਗਈ ਹੈ?
ਹਾਂਜੀ।
ਕੀ ਲੱਗਦਾ, ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ?
ਨਹੀਂ ਸਰ, ਉਹਦੀ ਜਿਹੜੀ ਸੱਸ ਤੇ ਨਨਾਣ ਸੀ, ਉਹ ਨੁਕਤਾਚੀਨੀ ਕਰਦੀਆਂ ਸੀ, ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ, ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
2 ਮਹੀਨੇ ਹੋ ਗਏ ਜੀ।
ਅੱਛਾ ਜੀ।
24 ਜਨਵਰੀ ਨੂੰ ਉਹਦੀ।
ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਕਿ ਵੈਸੇ?
ਨਹੀਂ ਸਰ, ਇਹੋ ਜਿਹੀ ਕੋਈ ਮੰਗ ਨਹੀਂ।
ਅੱਛਾ ਜੀ।
ਹਾਂਜੀ।
ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਤੇ ਇਹੋ ਵੀ ਸਾਡੀ ਬੱਚੀ ਵੇਖੋ, ਸਾਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ, ਵੀ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਂਗੇ।
ਕੱਲ ਇੱਕ ਮੈਸੇਜ ਆਇਆ ਸੀਗਾ ਸੀ ਜੋਨ ਹਸਪੀਟਲ ਤੋਂ ਵੀ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ, ਜਿਹਨੇ ਫਾਹਾ ਲੈ ਲਿਆ ਤੇ ਜੇਰੇ ਇਲਾਜ ਹਸਪੀਟਲ ਵਿੱਚ। ਤੇ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਬਰੋਡ ਡੈਡ ਹੋ ਚੁੱਕੀ ਸੀ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜਿਹੜੀ ਆ ਉੱਤੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ। ਲੜਕੇ ਮਨਮੋਹਨਦੀਪ ਸਿੰਘ, ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ।
ਗ੍ਰਿਫਤਾਰੀ ਸਰ ਕਿਸੇ ਦੀ ਪਈ ਹੈ ਜੀ ਲੜਕੇ ਦੀ ਜਾਂ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਪਈ, ਅੱਜ ਪੋਸਟਮਾਰਟਮ ਕਰਾਉਣ ਲੱਗੇ ਆ, ਬਾਅਦ ਪੋਸਟਮਾਰਟਮ ਕਰ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ?
ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰੇਲੂ ਕਲੇਸ਼ ਰਹਿੰਦਾ ਸੀਗਾ, ਘਰੇਲੂ ਕਲੇਸ਼ ਤੋਂ ਤੰਗ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕਦਮ ਚੁੱਕਿਆ, ਜਿਹਨਾਂ ਦੀ ਮੌਤ ਹੋ ਗਈ।
ਜਿਹੜਾ ਲੜਕਾ, ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਹੈ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟਨਾ ਨੂੰ ਅੰਜਾਮ?
ਨਹੀਂ, ਅਜੇ ਅਰੈਸਟ ਨਹੀਂ ਕੀਤਾ ਜੀ, ਆਪਾਂ ਅਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ।
ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਇਹ ਚੀਜ਼ ਮੰਨੀ ਹੈ।
ਨਹੀਂ, ਇਹ ਅਜੇ ਨਹੀਂ, ਆਪਾਂ ਜਿੰਨ ਤੱਕ ਅਰੈਸਟ ਨਹੀਂ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ, ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹ।